ਇਹ ਇੱਕ ਕਪੂਲ ਪੋਲੀਟਿਕਲ ਮੈਂ ਧੰਨਵਾਦ ਕਰਦਾ ਇਹ ਸ਼ਹਿਰ ਦੇ ਗੁਰਾਂ ਦਾ ਜਿਹਦੀ ਨਗਰੀ ਦਾ ਪੁੱਤਰ ਸਰੋਵਰਾਂ ਦਾ ਤੁਹਾਨੂੰ ਕਿਹਾ ਦੁਰਗਾਣਾ ਤੇਜ ਸਿੰਘ ਦੇ ਅਸ਼ੀਰਵਾਦ ਦੇ ਨਾਲ ਭਗਵਾਨ ਭਾਰਵੇ ਜੀ ਦੇ ਤੇ ਅਸ਼ੀਰਵਾਦ ਦੇ ਨਾਲ ਅਸੀਂ ਅੱਜ ਇਹ ਚੀਜ਼ ਜਿਹੜੀ ਜਿੱਤ ਪਾਏ ਆ ਔਰ ਧੰਨਵਾਦ ਕਰਦਾ ਸਮੂੱਚੀ ਜਿਹੜੀ ਬੂਥ ਲੈਵਲ ਤੇ ਲੜਾਈ ਲੜੀ ਮੁਹੱਲਿਆਂ ਜੋ ਉਸ ਲੀਡਰਸ਼ਿਪ ਦਾ ਸਮੂੱਚੀ ਸਾਰੇ ਦਾ ਧੰਨਵਾਦ ਕਰਦੇ ਆ ਔਰ ਇਹ ਜਿਹੜੀ ਜਿੱਤ ਹੈ ਮੈਂ ਸਮਝਦਾ ਇੱਕ ਇੱਕ ਜਿਹੜਾ ਇਸ ਨਗਰੀ ਦੇ ਵਿੱਚ ਵਿਕਾਸ ਨੂੰ ਤਰਜੀਹ ਦੇਣ ਵਾਲਾ ਸਵਿਧਾਨ ਨੂੰ ਅੱਗੇ ਲਿਆਉਣ ਵਾਲੇ ਲੋਕ ਨੇ ਇਹ ਉਹਨਾਂ ਦੀ ਜਿੱਤ ਹੋਈ ਹੈ ਪਰਿਵਾਰ ਨੇ ਬਹੁਤ ਮਦਦ ਕੀਤੀ ਹੈ ਜੀ ਦਿਨ ਰਾਤ ਇੱਕ ਕੀਤਾ ਵਰਕਰਾਂ ਨੇ ਬਹੁਤ ਮਦਦ ਕੀਤੀ ਹੈ ਮੇਰਾ ਕਾਂਗਰਸ ਸਾਰਾ ਹੀ ਪਰਿਵਾਰ ਹੈ ਜੀ ਮੇਰੇ ਸਾਰੇ ਪਰਿਵਾਰ ਨੇ ਮਦਦ ਕੀਤੀ ਮੇਰਾ ਅੰਮ੍ਰਿਤਸਰ ਸਾਰਾ ਪਰਿਵਾਰ ਹੈ ਉਹ ਵੀ ਇੱਕ ਪਰਿਵਾਰ ਦਾ ਹਿੱਸਾ ਨੇ ਮੇਰੇ ਕੀ ਜੀ ਪਰਿਵਾਰ ਵੀ ਸਾਰਾ ਸੋ ਸਾਰਿਆਂ ਨੇ ਬਹੁਤ ਮਦਦ ਕੀਤੀ ਮੇਰਾ ਪਰਿਵਾਰ ਹੈ ਜੀ ਮੈਂ ਸਾਰੇ ਦਾ ਧੰਨਵਾਦ ਕਰਦਾ ਹਾਂ ਇਸ ਦਾ ਜਾਂ ਚ ਕਾਂਗਰਸ ਕਾਫੀ ਅਗੇ ਲੀਡ ਲੈ ਕੇ ਜਾ ਰਿਹਾ ਹੈ ਬਿਲਕੁਲ ਪੰਜਾਬ ਦੀ ਕਾਂਗਰਸ ਲੀਡ ਜਾਏ ਲੈ ਕੇ ਜਾਏਗੀ ਔਰ ਇੰਡੀਆ ਦੇ ਵਿੱਚ ਅ ਇੰਡੀਆ ਲਾਇਨਸ ਦੀ ਸਰਕਾਰ ਬਣੀ ਪਹਿਲਾਂ ਸਭ ਕਿਹੜੇ ਕੰਮ ਚਾਹੋਗੇ ਹੁਣ ਪਹਿਲ ਦੇ ਹੱਕ ਕਿਹਦੇ ਜਾਣਾ ਮਸਲਾ ਦੇਖੋ ਡਰੱਗ ਦੀ ਬਹੁਤ ਵੱਡੀ ਸਮੱਸਿਆ ਹੈ ਲਾਅਨ ਆਰਡਰ ਦੀ ਬਹੁਤ ਵੱਡੀ ਸਮੱਸਿਆ ਹੈ ਇਲੈਕਸ਼ਨ ਹੋਣ ਵਾਲੀ ਹੈ ਕਾਰਪੋਰੇਸ਼ਨ ਦੀ ਜਿਹਦੇ ਤੋਂ ਲੋਕ ਪਰੇਸ਼ਾਨ ਨੇ ਇਹਨਾਂ ਦੇ ਉੱਤੇ ਜਿਹੜੇ ਜਿਹੜੇ ਸੈਂਟਰ ਨਾਲ ਰਿਲੇਟਡ ਕੰਮ ਉਹਦੇ ਕਰਨਗੇ ਪਰ ਇਸ ਸਟੇਟ ਨਾਲ ਰਿਲੇਟਡ ਕੰਮ ਹੈ ਮੈਂ ਸਰਕਾਰ ਨੂੰ ਮਜਬੂਰ ਕਰੂੰਗਾ ਇਸ ਕਿ ਸਰਕਾਰ ਨੂੰ ਕਰਨੇ ਪੈਣਗੇ ਉਹ ਸਰਕਾਰ ਦੇਤੇ ਉਹਦੇ ਵਰਕ ਦੋਗੇ ਪਰ ਹਾਂ ਨਹੀਂ ਪੈਣਾ ਜਦੋਂ ਲੋਡ ਤੋਂ ਵੱਡੀਆਂ ਗੱਲਾਂ ਕਰਾਂਗੇ ਉਹ ਫਿਰ ਲੋਕ ਨਹੀਂ ਪਸੰਦ ਕਰਦੇ ਲੋਕ ਕੰਮ ਭਾਲਦੇ ਐ ਸੱਚ ਭਾਲਦੇ ਉਹ ਨਹੀਂ ਸੀਗਾ ਨਾ ਭਾਜਪਾ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਖਾਸ ਤੌਰ ਤੇ ਜਦੋਂ ਦੂਸਰੇ ਨੰਬਰ ਤੇ ਆ ਰਹੀ ਹੈ ਬਿਲਕੁਲ ਉਹਨਾਂ ਨੇ ਅੱਛਾ ਪ੍ਰਦਰਸ਼ਨ ਕੀਤਾ ਪਰ ਉਹਨਾਂ ਨੇ ਧਰਮ ਦੇ ਨਾਂ ਤੇ ਪ੍ਰਦਰਸ਼ਨ ਕੀਤਾ ਉਹਨਾਂ ਨੇ ਵਿਕਾਸ ਦੇ ਨਾਂ ਤੇ ਪ੍ਰਦਰਸ਼ਨ ਨਹੀਂ ਕੀਤਾ ਉਹਨਾਂ ਦੇਸ਼ ਨੂੰ ਕਿਸ ਪੋਜੀਸ਼ਨ ਤੇ ਖੜਿਆ ਉਹਦੇ ਨਾਂ ਦੀ ਗੱਲ ਨਹੀਂ ਕੀਤੀ ਜੇ ਉਹਨਾਂ ਨੇ ਵੋਟ ਮੰਗੀ ਐ ਤੇ ਇੱਕ ਤੇ ਮਤਲਬ ਇੱਕ ਧਾਰਮਿਕ ਝੰਡੇ ਨੂੰ ਲੈ ਕੇ ਮੰਗੀ ਹੈ ਜੋ ਕਿ ਸਾਡੇ ਪੰਜਾਬ ਵਾਸਤੇ ਠੀਕ ਨਹੀਂਗਾ ਇਸ ਕਰਕੇ ਕੀ ਗਏ ਹੋਣ ਉਹਨਾਂ ਨੂੰ ਵੋਟ ਤੇ ਪੈ ਗਈ ਹੈ ਪਰ ਸਾਡੇ ਬਾਤੇ ਮੁਸ਼ਕਿਲਤ ਪੈਦਾ ਹੁੰਦੀਆਂ ਨੇ ਪੰਜਾਬ ਦੇ ਸੈਕੂਲਰ ਥਾਟ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਸਾਂਝੇ ਲੈ ਕੇ ਚੱਲਣ ਵਾਲੀ ਥਾਟ ਹੋਣੀ ਚਾਹੀਦੀ ਹੈ ਵਿਕਾਸ ਨੂੰ ਤਰਜੀਹ ਦੇਣੀ ਚਾਹੀਦੀ ਹੈ ਸੋ ਮੈਂ ਪਰ ਕੋਣ ਸਰਬ ਸਭਨਾ ਦਾ ਧੰਨਵਾਦ ਕਰਦੇ ਜਿੰਨੇ ਜਿੰਨੂੰ ਜਿੰਨੂੰ ਵੋਟ ਪਾਈ ਹੈ ਭਾਵੇਂ ਉਹ ਨਹੀਂ ਵੀ ਜਿੱਤੇ ਮੈਂ ਉਹਨਾਂ ਦੇ ਕੰਮ ਆਉਂਗਾ ਮੈਂ ਆਏ ਮਿਖਿਆ ਉਹਨਾਂ ਦੇ ਕੰਮ ਕਰੂੰਗਾ ਘਬਰਾਉਣ ਦੀ ਲੋੜ ਨਹੀਂ ਕਿਸੇ ਗੱਲ ਦੀ ਹੈਟਰੀਕ ਤੋਂ ਬਾਅਦ ਕਿੰਨੀ ਵੱਡੀ ਜ਼ਿੰਮੇਵਾਰੀ ਮਤਗੀ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਵੱਜ ਜਾਂਦੀ ਹੈ ਔਰ ਹਰ ਕਿਸੇ ਨੂੰ ਮਤਲਬ ਮੈਂ ਜਵਾਬਦੇਹ ਹਰ ਕਿਸੇ ਪ੍ਰਤੀ ਅਸੀਂ ਗੱਲਬਾਤ ਕਰਨ ਲਈ ਹਰ ਪੱਖ ਦੇ ਉੱਤੇ ਹੀ ਜ਼ਿੰਮੇਵਾਰ ਹਾਂ ਔਰ ਜਿੰਨੇ ਵੀ ਇਸ 9 ਲੱਖ ਵੋਟਰਾਂ ਨੇ ਵੋਟ ਪਾਈ ਹੈ ਮੈਂ ਸਭਲਾ ਦਾ ਹੀ ਜ਼ਿੰਮੇਵਾਰ ਹਾਂ ਸਾਰਿਆਂ ਦਾ ਹੀ ਮਾਸ ਕਰ ਲਿਆ ਸੀ ਆਮ ਆਦਮੀ ਪਾਰਟੀ ਨੇ ਮੈਂ ਤਾਂ ਤੁਹਾਨੂੰ ਉਦੋਂ ਕਿਹਾ ਵੀ 1 ਜਾਂ 3 ਦੇ ਵਿੱਚ ਵਿੱਚ ਰਹਿਣਾ ਜੀ 1 ਜਾਂ 3 ਹੋਣੀਆਂ 1 ਹੋ ਗਈ ਜਾਂ 3 ਹੋਣੀਆਂ ਮੈਨੂੰ ਮੌਕਾ ਮਿਲਿਆ ਪਹਿਲਾਂ ਤੇ ਸਾਰੇ ਵੋਟਰਸ ਦਾ ਅੰਮ੍ਰਿਤਸਰ ਦੇਆਂ ਦਾ ਔਰ ਸਪੋਰਟਰਸ ਦਾ ਜਿੰਨੇ ਵੀ ਅੰਮ੍ਰਿਤਸਰ ਦੇ ਵਿੱਚ ਲੋਕ ਰਹਿੰਦੇ ਨੇ ਦੂਸਰੀਆਂ ਸਟੇਟਸ ਦੂਸਰੇ ਸ਼ਹਿਰਾਂ 'ਚ ਰਹਿੰਦੇ ਨੇ ਐਨ ਆਰ ਆਈਸ ਨੇ ਜਿਨ੍ਹਾਂ ਨੇ ਆਪਣੀ ਆਪਣੀ ਜਗ੍ਹਾ ਤੇ ਬੈਠਿਆ ਇੱਕ ਨੈਟਵਰਕ ਬਣਾਇਆ ਔਰ ਇੱਕ ਮੈਸੇਜ ਲਾਇਆ ਕਿ ਕਿਹੋ ਜਿਹਾ ਲੀਡਰ ਉਹਨਾਂ ਨੇ ਚੁੜਨਾ ਹੈ ਅਮਰਸਰ ਲਈ ਉਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਜੋ ਬਹੁਤ ਬਹੁਤ ਧੰਨਵਾਦ ਮੈਮ ਪ੍ਰਦਰਸ਼ਨ ਕਿਵੇਂ ਮੰਦੇ ਹੋ ਕਿ ਭਗਵੰਤ ਮਾਨ ਨੇ ਨਾਰਾ ਲਾਇਆ ਸੀ 13 0 ਦਾ ਲੇਕਿਨ ਕਾਂਗਰਸ ਦੀ ਝੋਲੀ ਦੇ ਵਿੱਚ ਸੀਟਾਂ ਬਹੁਤ ਆਈਆਂ ਮੈਂ ਬਲਕਿ ਆਮ ਆਦੀ ਪਾਰਟੀ ਦੀ ਝੋਲੀ 'ਚ ਉਹ ਨਹੀਂ ਆਇਆ ਜੋ ਉਹਨਾਂ ਨੇ ਐਕਸਪੈਕਟ ਕੀਤਾ ਦੇਖੋ ਮੈਂ ਪੋਲਿਟਿਕਲ ਨਹੀਂ ਹੈਗੀ ਇਸ ਕਰਕੇ ਮੈਂ ਪੋਲਿਟਿਕਲ ਕੋਈ ਵੀ ਕਮੈਂਟਸ ਮੈਨੂੰ ਲੱਗਦਾ ਹੈ ਕਿ ਮੇਰਾ ਕਰਨਾ ਬੰਦਾ ਨਹੀਂ ਹੈ ਔਰ ਇਹ ਪਾਰਟੀ ਦੀ ਸਟਰੈਟਜੀਜ਼ ਹੁੰਦੀਆਂ ਨੇ ਜਿਸ ਤੱਕ ਮੈਂ ਸਮਝਦੀ ਆ ਕਿ ਹਰ ਇੱਕ ਨੇ 13-13 ਤੇ ਕਿਹਾ ਹੀ ਹੁੰਦਾ ਪਰ ਇਹਦੇ ਅੰਡਰਸਟੂਡ ਹੀ ਪਤਾ ਹੀ ਹੁੰਦਾ ਉਹਨਾਂ ਨੂੰ ਵੀ ਆਪਣੇ ਲੈਵਲ ਤੇ ਕਿ ਕਿੰਨੀਆਂ ਸੀਟਸ ਕੱਢ ਸਕਦੇ ਸਨ ਸੋ ਇਹ ਬਹੁਤ ਵਧੀਆ ਗੱਲ ਹੈ ਜੀ ਕਾਂਗਰਸ ਨੂੰ ਜ਼ਿਆਦਾ ਸੀਟਸ ਮਿਲੀਆਂ ਨੇ ਔਰ ਲੋਕਾਂ ਨੇ ਦਾਸਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕੀ ਨਾਖੁਸ਼ ਗਰਮੀ ਕਾਫੀ ਸੀ 45 ਤੋਂ 40 ਡਿਗਰੀ ਤੀ ਪ੍ਰਚਾਰ ਕੀਤਾ ਸੀ ਕਿਦਾ ਲੱਗ ਰਿਹਾ ਬਹੁਤ ਅੱਛਾ ਲੱਗ ਰਿਹਾ ਹੈ ਹੁਣ ਗਰਮੀ ਖਤਮ ਹੋ ਗਈ ਆ ਗਰਮੀ ਕੱਟੀ ਗਈ ਆ ਔਰ ਉਸ ਗਰਮੀ ਚ ਜਿਹੜਾ ਪ੍ਰਚਾਰ ਕੀਤਾ ਮੈਨੂੰ ਲੱਗਦਾ ਉਹਦਾ ਮੁੱਲ ਮੋੜ ਕੇ ਆਇਆ ਹੈ ਔਰ ਖੁਸ਼ੀ ਹੁੰਦੀ ਹੈ ਲੋਕਾਂ ਦੇ ਵਿਚਰਦੇ ਰਹੇ ਲੋਕਾਂ ਦੇ ਮੁੱਦੇ ਕਿਹੜੇ ਹੈਗੇ ਸੀ ਸਭ ਤੋਂ ਪਹਿਲਾਂ ਆ ਮੇਨ ਜਿਹੜੇ ਮੁੱਦੇ ਨੇ ਅੰਮ੍ਰਿਤਸਰ ਨੂੰ ਲੈ ਕੇ ਜਾਂ ਪੰਜਾਬ ਨੂੰ ਲੈ ਕੇ ਜੇ ਜੋ ਅਸੀਂ ਐਨਾਲਾਈਜ਼ ਕੀਤਾ ਹੈ ਉਹ ਡਰੱਗਸ ਦਾ ਮੁੱਦਾ ਹੈ ਔਰ ਜਿਹੜਾ ਕਿ ਵੱਧ ਰਿਹਾ ਹੈ ਔਰ ਜਿਹਨੂੰ ਕੰਟਰੋਲ ਚ ਲਿਆਉਣਾ ਬਹੁਤ ਜ਼ਰੂਰੀ ਹੈ